AwaazGhar ਵਿੱਚ ਤੁਹਾਡਾ ਸਵਾਗਤ ਹੈ। ਕਿਤਾਬ ਦੁਖੀਏ ਮਾਂ ਪੁੱਤ ਲੈ ਕੇ ਹਾਜ਼ਰ ਹਾਂ। ਇਸ ਦੇ ਲੇਖਕ ਨੇ ਗਿਆਨੀ Sohan Singh Seetal। ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Manpreet Kaur ਨੇ। AwaazGhar ਵਿੱਚ ਤੁਹਾਡਾ ਸਵਾਗਤ ਹੈ। ਕਿਤਾਬ ਦੁਖੀਏ ਮਾਂ ਪੁੱਤ ਲੈ ਕੇ ਹਾਜ਼ਰ ਹਾਂ। ਇਸ ਦੇ ਲੇਖਕ ਨੇ ਗਿਆਨੀ Sohan Singh Seetal। ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Manpreet Kaur ਨੇ।
ਨਾਵਲ ਦੁਖੀਏ ਮਾਂ ਪੁੱਤ। ਨਾਵਲਕਾਰ Sohan Singh Seetal। ਮੁੱਢਲੀ ਬੇਨਤੀ। ਜਦੋਂ ਮੈਂ ਸਿੱਖ ਰਾਜ ਕਿਵੇਂ ਗਿਆ ਲਿਖ ਰਿਹਾ ਸਾਂ, ਉਦੋਂ ਹੀ ਮੇਰੇ ਦਿਲ ਵਿੱਚ ਇਹ ਦੁਖੀਏ ਮਾਂ ਪੁੱਤ ਪੁਸਤਕ ਲਿਖਣ ਦੇ ਵਿਚਾਰ ਪੈਦਾ ਹੋਏ। ਜਿਉਂ-ਜਿਉਂ ਮੈਂ ਮਹਾਰਾਣੀ ਜਿੰਦ ਕੌਰ ਤੇ ਉਸਦੇ ਇੱਕੋ ਇੱਕ ਪੁੱਤਰ ਮਹਾਰਾਜਾ ਦਲੀਪ ਸਿੰਘ ਦੇ ਹਾਲ ਖੋਜਦਾ ਗਿਆ, ਮੇਰਾ ਦਿਲ ਅਥਾਹ ਪੀੜ ਨਾਲ ਭਰਦਾ ਗਿਆ। ਦੁਨੀਆ ਉੱਤੇ ਕਈ ਨਿਭਾਗੇ ਹੋਏ ਨੇ, ਦੁਖੀ ਤੋਂ ਦੁਖੀ ਤੇ ਕੰਗਾਲ ਤੋਂ ਕੰਗਾਲ, ਪਰ ਇਹਨਾਂ ਦੋਹਾਂ ਦੀ ਮਿਸਾਲ ਨਹੀਂ ਮਿਲੇਗੀ। ਦੁਨੀਆ ਭਰ ਵਿੱਚੋਂ ਬਹਾਦਰ ਕੌਮ ਤੇ ਜਗਤ ਪ੍ਰਸਿੱਧ ਬਾਦਸ਼ਾਹ ਦੀ ਪਟਰਾਣੀ ਜਿੰਦ ਕੌਰਾਂ ਨੂੰ ਇੱਕ ਰੋਟੀ ਬਦਲੇ ਤਰਲੇ ਲੈਣੇ ਪਏ ਤੇ ਉਮਰ ਦਾ ਚੰਗਾ ਹਿੱਸਾ ਜੇਲ੍ਹ ਦੀਆਂ ਕਾਲ ਕੋਠੜੀਆਂ ਵਿੱਚ ਕੱਟਣਾ ਪਿਆ। ਮਰ ਕੇ ਵੀ ਦੁਸ਼ਮਣਾਂ ਦੇ ਦਿਲੋਂ ਉਸ ਦਾ ਵੈਰ ਨਾ ਗਿਆ। ਉਹਦੀ ਲੋਥ ਨੂੰ ਵੀ ਕਈ ਮਹੀਨੇ ਪਰਦੇਸ ਵਿੱਚ ਰੁਲਣਾ ਪਿਆ। ਉਸ ਦੇ ਸਿਵੇ ਦੀ ਭਭੂਤੀ ਵੀ ਆਪਣੀ ਜਨਮ ਭੂਮੀ ਨੂੰ ਤਰਸਦੀ ਰਹਿ ਗਈ। ਹੋਰ ਕੋਈ ਨਹੀਂ ਹੋਇਆ ਜਿਸ ਨਾਲ ਇਸ ਨਿਰਦਈ ਦੁਨੀਆ ਨੇ ਇੰਨਾ ਵੈਰ ਕਮਾਇਆ ਹੋਵੇ। ਦੂਜਾ ਮਹਾਰਾਜਾ ਦਲੀਪ ਸਿੰਘ, ਜੋ ਬਿਨਾਂ ਕਿਸੇ ਗੁਨਾਹ ਦੇ ਆਦਮ ਵਾਂਗ ਵਹਿਸ਼ਤ ਵਿੱਚੋਂ ਕੱਢ ਦਿੱਤਾ ਗਿਆ। ਸਾਰੀ ਉਮਰ ਵਿੱਚ ਉਹਨੇ ਇੱਕੋ ਪਾਪ ਕੀਤਾ ਸੀ, ਇਹ ਕਿ ਉਹਨੇ ਇੱਕ ਭਲੇ ਮਾਨਸ ਤੇ ਬਲਵਾਨ ਗੁਆਂਢੀ ਦੇ ਯਾਰਾਨੇ ਉੱਤੇ ਭਰੋਸਾ ਕਰ ਲਿਆ ਸੀ। ਇਸ ਦਾ ਫਲ ਉਹਨੂੰ ਰਾਜ ਭਾਗ ਤਿਆਗ ਕੇ ਉਮਰ ਭਰ ਦੇ ਦੁੱਖ, ਕਲੇਸ਼ ਤੇ ਝੋਰੇ ਖਰੀਦਣੇ ਪਏ। ਅਨੋਖਾ ਵਪਾਰੀ ਸੀ ਉਹ, ਜਿਸ ਨੇ ਕਿਸਮਤ ਦੇ ਕੇ ਬਦਕਿਸਮਤੀ ਵਟਾ ਲਈ। ਕੋਹੀਨੂਰ ਪਹਿਨਣ ਵਾਲਾ ਤੇ ਹੀਰੇ ਮੋਤੀ ਦਾਨ ਕਰਨ ਵਾਲਾ ਇੱਕ ਦਿਨ ਮਾਸਕੋ ਯਾਨੀ ਰੂਸ ਦੇ ਬਾਜ਼ਾਰਾਂ ਵਿੱਚ ਭਿੱਖਿਆ ਮੰਗਦਾ ਫਿਰਦਾ ਸੀ। ਭਾਗਾਂ ਭਰੇ ਪੰਜਾਬ ਦਾ ਮਾਲਕ ਅੰਤ ਰੋਟੀ ਨੂੰ ਤਰਸਦਾ ਮਰ ਗਿਆ। ਉਸ ਨੂੰ ਜਿਉਂਦੇ ਜੀ ਕਦੇ ਸੁੱਖ ਨਸੀਬ ਨਹੀਂ ਹੋਇਆ। ਇਸ ਪੁਸਤਕ ਦਾ ਪਹਿਲਾ ਕਾਂਡ ਬੜੇ ਥੋੜੇ ਸ਼ਬਦਾਂ ਵਿੱਚ ਲਿਖਿਆ ਗਿਆ ਤੇ ਮੋਟੀਆਂ-ਮੋਟੀਆਂ ਗੱਲਾਂ ਹੀ ਕਹੀਆਂ ਨੇ, ਕਿਉਂਕਿ ਸਿੱਖ ਰਾਜ ਕਿਵੇਂ ਗਿਆ ਵਿੱਚ ਸਾਰੇ ਹਾਲ ਬੜੇ ਖੁੱਲ੍ਹ ਕੇ ਲਿਖੇ ਗਏ ਨੇ। ਚੰਗਾ ਹੋਵੇ ਜੇ ਪਾਠਕ ਇਹ ਪੁਸਤਕ ਦੁਖੀਏ ਮਾਂ ਪੁੱਤ ਪੜ੍ਹਨ ਤੋਂ ਪਹਿਲਾਂ ਸਿੱਖ ਰਾਜ ਕਿਵੇਂ ਗਿਆ ਪੜ੍ਹ ਲੈਣ। ਜਿਨ੍ਹਾਂ ਕਿਤਾਬਾਂ ਦੀ ਸਹਾਇਤਾ ਨਾਲ ਇਹ ਪੁਸਤਕ ਲਿਖੀ ਹੈ, ਮੈਂ ਉਹਨਾਂ ਦੇ ਲਿਖਾਰੀਆਂ ਦਾ ਧੰਨਵਾਦੀ ਹਾਂ। ਕਾਦੀਵਿੰਡ, ਕਸੂਰ, ਹੁਣ ਸੀਤਲ ਭਵਨ, ਮਾਡਲ ਗ੍ਰਾਮ, ਲੁਧਿਆਣਾ। 2। Sohan Singh Seetal, 5 ਅਪ੍ਰੈਲ 1946 ਈਸਵੀ। ਪਹਿਲਾ ਕਾਂਡ। ਮਹਾਰਾਣੀ ਜਿੰਦਾ। ਮਹਾਰਾਣੀ ਜਿੰਦ ਕੌਰ ਘੋੜਸਵਾਰ ਸਰਦਾਰ ਮੰਨਾ ਸਿੰਘ ਔਲਖ ਜੱਟ, ਪਿੰਡ ਚਾਹੜ, ਤਹਿਸੀਲ ਜ਼ਫਰਵਾਲ, ਜ਼ਿਲ੍ਹਾ ਸਿਆਲਕੋਟ ਦੇ ਰਹਿਣ ਵਾਲੇ ਦੀ ਛੋਟੀ ਲੜਕੀ ਸੀ। ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਸੀ। ਸੁੰਦਰਤਾ, ਸੁਭਾਅ ਤੇ ਸਮਝ ਦਾ ਸਦਕਾ ਇਹਨੇ ਮਹਾਰਾਜੇ ਦੇ ਜੀਵਨ ਵਿੱਚ ਆਪਣੇ ਵਾਸਤੇ ਚੰਗਾ
Sample complete. Ready to continue?